ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ, ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਖਬਰ ਲੈ ਕੇ ਆਏ ਆ, ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ। ਉਹ ਖਬਰ ਇਹ ਆ ਕਿ ਆਪਣੇ ਵਿਚੈਂਸਾ ਸਿਟੀ, ਵਿਚੈਂਸਾ ਜ਼ਿਲ੍ਹਾ ਪੈਂਦਾ ਆ, ਉਹ ਜ਼ਿਲ੍ਹੇ ਦੇ ਵਿੱਚ ਪਿੰਡ arzinano, arzinano ਦੇ ਵਿੱਚ ਮੰਦਿਰ ਆ। ਮੰਦਿਰ ਤੋਂ ਸ਼ੋਭਾ ਯਾਤਰਾ ਆਰੰਭ ਹੋਊਗੀ ਸ਼੍ਰੀ ਕ੍ਰਿਸ਼ਨਾ ਜੀ ਦੀ, ਜੋ ਕਿ ਸਾਰੇ arzinano ਦੇ ਵਿੱਚ ਕੱਢੀ ਜਾਊਗੀ। ਐਂਡ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ arzinano ਦਿਨ ਸ਼ਨੀਵਾਰ 7 ਸਤੰਬਰ ਨੂੰ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਆਪਣੀ ਸ਼ੋਭਾ ਯਾਤਰਾ ਦਾ ਆਨੰਦ ਮਾਣੋ। ਤੇ ਇਸ ਸ਼ੋਭਾ ਯਾਤਰਾ ਦੀ ਵਲੌਗਿੰਗ ਕੀਤੀ ਜਾਊਗੀ, ਵੀਡੀਓ ਸ਼ੂਟ ਕੀਤਾ ਜਾਊਗਾ, ਜੋ ਕਿ ਮੈਂ ਥੰਬਨੇਲ ਦੇ ਵਿੱਚ ਮੈਂਸ਼ਨ ਕਰਤਾ ਆ, BBS channel 007। ਇਹ ਆਪਣਾ ਨਿਊ YouTube channel ਆ। ਇਸ YouTube channel ਤੇ ਇਸ ਸਾਰੀ ਸ਼ੋਭਾ ਯਾਤਰਾ ਨੂੰ ਵੀਡੀਓ ਸ਼ੂਟ ਕਰਕੇ ਤੇ ਅਪਲੋਡ ਕੀਤੀ ਜਾਊਗੀ। ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਚੈਨਲ ਹੈਗਾ ਆਪਣਾ ਨਵਾਂ ਨਿਊ ਚੈਨਲ ਆ। ਤੇ ਆਪਾਂ ਇਸ ਚੈਨਲ ਦੇ ਵਿੱਚ ਤੁਹਾਡੇ ਲਈ ਇਟਲੀ ਦੇ ਵਿੱਚ ਜਿੰਨੇ ਪਿੰਡ ਆ, ਜਿੰਨੇ ਸ਼ਹਿਰ ਆ, ਚਾਹੇ ਕੋਈ ਫੇਮਸ ਸ਼ਹਿਰ ਆ, ਚਾਹੇ ਕੋਈ ਫੇਮਸ ਪਿੰਡ ਆ, ਸਾਰੇ ਕਵਰ ਕਰਾਂਗੇ। ਐਂਡ ਜਿੰਨੀਆਂ ਵੀ ਹੌਂਟਡ, ਜਿੱਥੇ ਯਾਨੀ ਕਿ ਕਹਿੰਦੇ ਇਟਲੀ ਵਿੱਚ ਇੱਥੇ ਭੂਤ ਪ੍ਰੇਤ ਰਹਿੰਦੇ ਆ, ਜਿੰਨੀਆਂ ਵੀ ਜਗ੍ਹਾ ਹੈਗੀਆਂ ਉਹ ਸਾਰੀਆਂ ਹੀ ਕਵਰ ਕਰਨੀਆਂ ਆ। ਉੱਥੇ ਜਾਵਾਂਗੇ, ਉਹਨਾਂ ਦੀ ਵੀਡੀਓ ਸ਼ੂਟ ਕਰਾਂਗੇ, ਦੇਖਾਂਗੇ ਵੀ ਵਾਕਈ ਗੱਲ ਸੱਚੀਆਂ ਆ। ਕਈ ਯਕੀਨ ਕਰਦੇ ਇਹਨਾਂ ਚੀਜ਼ਾਂ ਤੇ, ਕਈ ਨਹੀਂ ਕਰਦੇ, ਹਨਾ। ਉਹ ਚੀਜ਼ਾਂ ਨੂੰ ਵੀ ਸ਼ੂਟ ਕੀਤਾ ਜਾਊਗਾ। ਖੌਫਨਾਕ ਇੱਥੇ ਇਟਲੀ ਦੇ ਵਿੱਚ ਇਦਾਂ ਦੀ ਜਗ੍ਹਾ ਜਿਹੜੀਆਂ ਬਹੁਤ ਜ਼ਿਆਦਾ ਖੌਫਨਾਕ ਆ ਕਿ ਜਿੱਥੇ ਬੈਨ ਕੀਤੀਆਂ ਉਹ ਜਗ੍ਹਾ ਪੁਲਿਸ ਨੇ ਕਿ ਜਾ ਨਹੀਂ ਸਕਦਾ। ਅਸੀਂ ਉੱਥੇ ਵੀ ਕੋਸ਼ਿਸ਼ ਕਰਾਂਗੇ ਜਾ ਕੇ ਵੀਡੀਓ ਸ਼ੂਟ ਕਰਨ ਦੀ ਤੇ ਤੁਹਾਡੇ ਮੂਹਰੇ ਲੈ ਕੇ ਆਵਾਂਗੇ ਉਸ ਜਗ੍ਹਾ ਨੂੰ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਣੇ arzinano ਵਿੱਚ ਆਪਣੇ ਅੰਕਲ ਜੀ ਆ, ਅਸ਼ੋਕ ਅੰਕਲ ਜੀ, ਜੋ ਕਿ ਇੰਗਲੈਂਡ, ਕੈਨੇਡਾ, ਅਮਰੀਕਾ ਕਿਤੇ ਵੀ ਕਿਸੇ ਨੇ ਜਾਣਾ ਆ, ਉਹ ਫਾਈਲਸ ਤਿਆਰ ਕਰਦੇ ਆ। ਮੈਂ ਉਹ ਫਾਈਲ, ਸਾਰੀਆਂ ਫਾਈਲਸ ਤਿਆਰ ਕਰਦੇ ਆ। ਉਹਨਾਂ ਵੱਲੋਂ ਵੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਦਿਨ ਸ਼ਨੀਵਾਰ 7 ਸਤੰਬਰ ਨੂੰ ਹੁੰਮ ਹੁਮਾ ਕੇ arzinano ਮੰਦਿਰ ਵਿੱਚ ਆਓ ਤੇ ਆਪਣਾ ਯੋਗਦਾਨ ਪਾਓ। ਤੇ ਇੱਕ ਵਾਰੀ ਫੇਰ ਸਾਡੇ ਵੱਲੋਂ ਤੇ ਸਾਡੀ YouTube team ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਸਾਰੇ ਹੁੰਮ ਹੁਮਾ ਕੇ arzinano ਪਿੰਡ ਪਹੁੰਚੋ ਤੇ ਸ਼ੋਭਾ ਯਾਤਰਾ ਦਾ ਮਾਣ ਵਧਾਓ। ਓਕੇ ਜੀ, ਨਮਸਤੇ, ਸਤਿ ਸ਼੍ਰੀ ਅਕਾਲ।